ਮੁੱਖ ਮੰਤਰੀ Bhagwant Mann ਤੇ ਸੁਨੀਲ ਜਾਖੜ ਦਰਮਿਆਨ ਅੱਜਕੱਲ ਟਵਿੱਟਰ ਵਾਰ ਚੱਲ ਰਹੀ ਹੈ, ਯਾਨੀ ਕਿ ਐਕਸ ਤੇ ਇੱਕ ਦੂਜੇ ਨਾਲ ਉਹ ਖੂਬ ਮਿਹਣੋ ਮਿਹਣੀ ਹੋ ਰਹੇ ਨੇ। ਪਹਿਲਾਂ ਮੁੱਖ ਮੰਤਰੀ Bhagwant Mann ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਤੇ ਸੁਨੀਲ ਜਾਖੜ ਤੇ ਸਵਾਲ ਖੜੇ ਕੀਤੇ। Bhagwant Mann ਨੇ ਕਿਹਾ, ਸੁਨੀਲ ਜਾਖੜ ਜੀ, ਹੁਣ ਕਿਹੜੇ ਮੂੰਹ ਨਾਲ ਪੰਜਾਬੀਆਂ ਦਾ ਸਾਹਮਣਾ ਕਰੋਗੇ? ਛੱਬੀ ਜਨਵਰੀ ਦੀਆਂ ਝਾਂਕੀਆਂ ਦੇ ਮਸਲੇ 'ਚ ਤਾਂ ਤੁਸੀਂ ਭਾਜਪਾ ਦੇ ਕਹਿਣ ਤੇ ਪੰਜਾਬ ਦੇ ਪੱਖ 'ਚ ਖੜਨ ਦੀ ਬਜਾਏ Arvind Kejriwal ਤੇ ਮੇਰੇ ਤੇ ਝੂਠੇ ਤੇ ਬੇਤੁਕੇ ਇਲਜ਼ਾਮ ਲਾਏ। ਹੁਣ ਤਾਂ ਰੱਖਿਆ ਮੰਤਰਾਲੇ ਨੇ ਵੀ ਸਪਸ਼ਟ ਕਰ ਦਿੱਤਾ ਹੈ, ਪੰਜਾਬੀ ਤੁਹਾਨੂੰ ਕਦੇ ਮੁਆਫ ਨਹੀਂ ਕਰਨਗੇ। ਝਾਕੀਆਂ ਦੇ ਮਸਲੇ ਤੇ ਮੁੱਖ ਮੰਤਰੀ Bhagwant Mann ਨੇ ਸੁਨੀਲ ਜਾਖੜ ਨੂੰ ਤਿੱਖਾ ਜਵਾਬ ਦਿੱਤਾ ਤਾਂ ਅੱਗੋਂ ਸੁਨੀਲ ਜਾਖੜ ਨੇ ਸ਼ਹੀਦਾਂ ਦੇ ਮਸਲੇ ਤੇ ਮੁੱਖ ਮੰਤਰੀ ਨੂੰ ਘੇਰ ਲਿਆ। ਸੁਨੀਲ ਜਾਖੜ ਨੇ ਲਿਖਿਆ, Bhagwant Mann ਜੀ, ਸ਼ਹੀਦਾਂ ਦਾ ਨਾਮ ਲੈ ਕੇ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਖੇਡਣਾ ਬੰਦ ਕਰੋ। ਇਸ ਨੂੰ ਲੈ ਕੇ ਕੋਈ ਕੀ ਕਹਿੰਦਾ ਹੈ, ਇਸ ਨੂੰ ਛੱਡੋ। ਤੁਸੀਂ ਲੋਕਾਂ ਨੂੰ ਧੋਖਾ ਕਿਵੇਂ ਦਿੰਦੇ ਹੋ, ਇਹ ਆਪਣੀ ਹੀ ਜ਼ੁਬਾਨੀ ਸੁਣੋ। ਅਤੇ ਨਾਲ ਹੀ ਸੁਨੀਲ ਜਾਖੜ ਨੇ ਇੱਕ ਵੀਡੀਓ ਵੀ ਸਾਂਝੀ ਕਰ ਦਿੱਤੀ। ਲੰਘੇ ਕੁਝ ਦਿਨਾਂ ਤੋਂ ਮੁੱਖ ਮੰਤਰੀ Bhagwant Mann ਤੇ ਸੁਨੀਲ ਜਾਖੜ ਇੱਕ ਦੂਜੇ ਦੇ ਖਿਲਾਫ ਖੂਬ ਬਿਆਨਬਾਜ਼ੀਆਂ ਕਰ ਰਹੇ ਨੇ, ਖਾਸ ਕਰਕੇ ਉਦੋਂ ਤੋਂ ਜਦੋਂ ਤੋਂ ਪੰਜਾਬ ਦੀ ਝਾਕੀ ਪਰੇਡ ਦੇ ਲਈ ਰੱਦ ਹੋਈ ਹੈ।